ਵੈਗਰੀ ਜੀ ਦਾ ਖਾਲਸਾ ਵੈਗਰੀ ਜੀ ਦੀ ਫਤਿਹ ਸਾਰੀ ਸਾਕਤ ਸੰਗਤ ਦੇ ਚਾਪ ਚਰਨਾਂ 'ਚ ਅਸੀਂ ਫਤਿਹ ਬਲਾਉਨੇ ਆ ਜੀ ਤੇ ਅਸੀਂ ਅੱਜ ਪਹੁੰਚੇ ਹੋਏ ਆ ਨਵਰੀ ਬਾਰਡਰ ਤੇ ਪ੍ਰਧਾਨ ਸਾਹਿਬ ਦੇ ਲੱਗੇ ਬੈਠੇ ਆ ਮੈਂ ਦੱਸ ਦੇਣਾ ਚਾਹੁੰਦਾ ਕਿ ਪਰਸਨਲੀ ਤੌਰ ਤੇ ਵੀ ਪ੍ਰਧਾਨ ਸਾਹਿਬ ਦਾ ਮੇਰੇ ਨਾਲ ਜਿਹੜਾ ਪ੍ਰੇਮ ਹੈ ਬਹੁਤ ਜ਼ਿਆਦਾ ਹੈ ਤੇ ਜਦੋਂ ਵੀ ਮੈਨੂੰ ਕਿਸੇ ਵੀ ਕਿਸਮ ਦੀ ਮਦਦ ਦੀ ਜਥੇਬੰਦੀ ਤੋਂ ਜ਼ਰੂਰਤ ਹੁੰਦੀ ਹੈ ਤਾਂ ਪ੍ਰਧਾਨ ਸਾਹਿਬ ਦਾ ਹਮੇਸ਼ਾ ਮੇਰੇ ਸਿਰ ਤੇ ਹੱਥ ਰਿਹਾ ਹੈ ਔਰ ਅੱਜ ਮੈਨੂੰ ਲੱਗਦਾ ਕਿ 21ਵੇਂ ਦਿਨ ਚ ਜਿਹੜੀ ਪ੍ਰਧਾਨ ਸਾਹਿਬ ਦੀ ਇੱਕ ਭੱਖੜਦਾਲ ਤੋਂ ਦੀਰ ਹੋ ਚੁੱਕੀ ਆ ਮਰਨ ਵਰਤ ਸਾਨੂੰ ਇਹ ਸ਼ਬਦ ਬੁਲਣ ਲੱਗਿਆਂ ਨੂੰ ਵੀ ਅਸੀਂ ਭਾਵਪਕ ਮੰਨੇ ਆ ਕਿਉਂਕਿ ਜਿੰਨਾ ਕੁਸ਼ ਪੰਜਾਬ ਦੀ ਕਿਸਾਨੀ ਲਈ ਔਰ ਜਵਾਨੀ ਨੂੰ ਲਾਮਬੰਦ ਕਰਨ ਲਈ ਡੱਲੇਵਾਲ ਸਾਹਿਬ ਨੇ ਕੀਤਾ ਔਰ ਅਸੀਂ ਖੇਤੀਬਾੜੀ ਵਾਲੇ ਪਰਿਵਾਰਾਂ ਚੋਂ ਪੰਜਾਬ ਕਰੇ ਬਹੁਤ ਨਹੀਂ ਦੇ ਸਕਦਾ ਬਾਪੂ ਜੀ ਦਾ ਔਰ ਅੱਜ ਜਦੋਂ ਅਸੀਂ ਹਾਲਾਤ ਦੇਖਦੇ ਆਂ ਖਾਸ ਕਰਕੇ ਜਿਹੜਾ ਸਾਡਾ ਛੋਟਾ ਫਰਜੰਦ ਜਦੋਂ ਅਸੀਂ ਉਹਦੇ ਵੀਡੀਓ ਦੇਖਦੇ ਆਂ ਤੇ ਅਸੀਂ ਬਹੁਤ ਭਾਵੁਕ ਹੁੰਨੇ ਆਂ ਔਰ ਫਿਰ ਸਾਡੇ ਦਿਲਚੰਦਰ ਬਲਬਲਾਉਂ ਉਠਦਾ ਕਿ ਯਾਰ ਇਹ ਗੱਲ ਕਿਸੇ ਵਿਅਕਤੀ ਵਿਸ਼ੇਸ਼ ਦੀ ਨਹੀਂ ਇਹ ਸਭ ਦੇ ਸਾਰਿਆਂ ਦੀ ਹੈ ਕਿਉਂਕਿ ਅਸੀਂ ਉਹਨਾਂ ਪਰਿਵਾਰਾਂ ਝੋਟੇ ਆਂ ਔਰ ਖੇਤੀ ਬੜੀ ਸਾਡਾ ਪ੍ਰਮੁੱਖੀ ਕੀਤਾ ਰਿਹਾ ਬੇਸ਼ੱਕ ਅਸੀਂ ਕਿਸੇ ਵੀ ਕਿਤੇ ਨਾਲ ਜੁੜੇ ਹੋਏ ਆ ਤਾਂ ਜਿਆਦਾ ਗੱਲਾਂ ਮੈਂ ਨਾ ਕਰਾਂ ਮੈਂ ਆਪ ਸਭ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਸਾਰੇ ਜਣੇ ਆਪਾਂ ਆਪਣਾ ਫਰਜ਼ ਸਮਝਦੇ ਹੋਏ ਜਿਹੜੀ ਲੜਾਈ ਬਾਪੂ ਜੀ ਲੜ ਰਹੇ ਨੇ ਉਹ ਮੈਂ ਪਹਿਲਾਂ ਕਹਿ ਕੇ ਹਟਿਆ ਉਹ ਕੱਲੀ ਬੱਲੇਵਾਲ ਸਾਹਿਬ ਦੀ ਲੜਾਈ ਨਹੀਂ ਮੇਰੀ ਲੜਾਈ ਨਹੀਂ ਤੁਹਾਡੀ ਲੜਾਈ ਨਹੀਂ ਇਹ ਆਪਣੀ ਸਾਰਿਆਂ ਦੀ ਸਾਂਝੀ ਲੜਾਈ ਹੈ ਪਿਛਲੀ ਵਾਰ ਵੀ ਜਦੋਂ ਪੰਜਾਬ ਚੋਂ ਇਹ ਅੰਦੋਲਨ ਸ਼ੁਰੂ ਹੋਇਆ ਤੇ ਸਾਰੀ ਦੁਨੀਆ ਦੇ ਵਿੱਚ ਗਿਆ ਤੇ ਦੁਨੀਆ ਦੇ ਜਿੱਡੇ ਵੱਡੇ ਵੱਡੇ ਬੁੱਧੀ ਜੀ ਵੀ ਸੀ ਸਾਰਿਆਂ ਨੇ ਉਸ ਚੀਜ਼ ਨੂੰ ਕਿਹਾ ਕਿ ਇਹ ਅੰਦੋਲਨ ਸ਼ੁਰੂ ਕਰਨ ਵਾਲਾ ਪੰਜਾਬ ਹੈ ਤੇ ਅੱਜ ਵੀ ਆਪਾਂ ਚ ਇਹ ਹਰਿਆਣਾ ਸਾਡਾ ਗਵਾਂਡੀ ਸੂਬਾ Rajasthan ਅਸੀਂ ਕਿਉਂਕਿ ਕਿਸਾਨੀ ਦੇ ਸਿਰ ਤੇ ਹੀ ਇਹ ਦੇਸ਼ ਖੜਾ ਹੈ ਕਿਸਾਨੀ ਦੇ ਸਿਰ ਤੇ ਹੀ ਸਾਰੇ ਜਿਵੇਂ ਗੱਲ ਕਰ ਰਹੇ ਸੀ ਸਾਰੇ ਸੈਕਟਰ ਚੱਲ ਰਹੇ ਆ ਇਹ ਕੱਲੀ ਕਿਸਾਨ ਦੀ ਲੜਾਈ ਨਹੀਂ ਇਹ ਆਪਣੀ ਸਾਰਿਆਂ ਦੀ ਸਾਂਝੀ ਲੜਾਈ ਹੈ ਆ ਕਿਸਾਨੀ ਨੂੰ ਅਸੀਂ ਪਹਿਲ ਤਾਂ ਦੇ ਦਿੰਨੇ ਆ ਕਿਉਂਕਿ ਅਸੀਂ ਇਸ ਕਿਤੇ ਨਾ ਪ੍ਰਮੁੱਖ ਤੌਰ ਤੇ ਜੁੜੇ ਆ ਪਰ ਇਹ ਕਿਤਾ ਹਰ ਇੱਕ ਬੰਦੇ ਵਿਅਕਤੀ ਨੂੰ ਪ੍ਰਭਾਵਿਤ ਕਰਦਾ ਸੋ ਆਪਾਂ ਸਾਰੇ ਜਣੇ ਆਪਣਾ ਫਰਜ ਸਮਝਦੇ ਹੋਏ ਖਾਸ ਕਰਕੇ ਮੇਰੇ ਨੌਜਵਾਨ ਵੀਰ ਜਿੰਨੇ ਮੇਰੇ ਨਾਲ ਜੁੜੇ ਹੋਏ ਆ ਭੈਣ ਭਰਾ ਚਾਹੇ ਉਹ ਉਪਦੇਸ਼ਾਂ ਚ ਚਾਹੇ ਉਹ ਇੱਥੇ ਆ ਆਪਾਂ ਆਪਣਾ ਫਰਜ ਸਮਝਦੇ ਹੋਏ ਇਹ ਫਰਜ ਨਿਭਾਈਏ ਤੇ ਵੱਧ ਤੋਂ ਵੱਧ ਸੰਗਤ ਲੈ ਕੇ ਇੱਥੇ ਹਾਜ਼ਰੀ ਲਵਾਈਏ ਤੇ ਰਣਨੀਤੀ ਬਣਾਈਏ ਜਿਵੇਂ ਬਾਪੂ ਜੀ ਕਹਿਣਗੇ ਜਿਵੇਂ ਜਥੇਬੰਦੀ ਸਾਨੂੰ ਹੁਕਮ ਕਰੂਗੀ ਕਿ ਅਸੀਂ ਅੱਗੇ ਕੀ ਕਰਨਾ ਉਹਦੇ ਅਕੋਰਡਿੰਗ ਚੱਲੀਏ ਪਰ ਦੁਬਾਰੇ ਅੱਜ ਪੰਜਾਬ ਨੂੰ ਰੋਡ ਐ ਕਿਉਂ ਨਾ ਬਾਰਡਰਾਂ ਤੇ ਉਹ ਮਾਹੌਲ ਜਿਹੜਾ ਅਸੀਂ ਪਹਿਲੇ ਧਰਨੇ ਵੇਲੇ ਬਣਾਇਆ ਸੀ ਅੱਜ ਦੁਬਾਰੇ ਬੇਸਿਕਲੀ ਬਣਿਆ ਹੀ ਹੋਇਆ ਬਹੁਤ ਲੋਕ ਪੰਜਾਬ ਦੇ ਹਰਿਆਣੇ ਦੇ ਰਾਜਸਥਾਨ ਦੇ ਵੱਖ-ਵੱਖ ਸਟੇਟਾਂ ਤੋਂ ਪਹੁੰਚ ਰਹੇ ਆ ਬਾਹਰਲੀਆ ਸਟੇਟਾਂ ਤੋਂ ਵੀ ਆ ਰਹੇ ਆ ਪਰ ਇੱਕ ਲਾਮਬੰਦ ਹੋ ਕੇ ਆਪਾਂ ਸਾਰੇ ਜਣੇ ਆਪਾਂ ਜਿਹੜੀ ਕਾਲ ਐ ਫਾਈਨਲ ਕਾਲ ਐ ਉਹ ਜਸੇਬੰਦੀ ਵੱਲੋਂ ਆਉਗੀ ਬਾਪੂ ਜੀ ਵੱਲੋਂ ਆਉਗੀ ਕਿ ਆਪਾਂ ਕੀ ਕਰਨਾ ਮੈਂ ਹੁਣ ਵੀ ਇਹੀ ਬਾਪੂ ਜੀ ਤੇ ਚਰਨਾ ਚ ਬੇਨਤੀ ਕੀਤੀ ਹੈ ਕਿ ਸਾਡੀ ਸੇਵਾ ਤੁਸੀਂ ਜਿੱਥੇ ਵੀ ਲਾਉਂਗੇ ਸਾਨੂੰ ਜੋ ਵੀ ਤੁਸੀਂ ਹੁਕਮ ਕਰੋਗੇ ਅਸੀਂ ਦਿਨ ਪਰ ਰਾਤ ਹਰ ਇੱਕ ਅੱਖੋਂ ਆਪ ਜੀ ਦੇ ਨਾਲ ਸੋ ਪੰਜਾਬ ਦੀ ਜਵਾਨੀ ਨੂੰ ਖਾਸ ਕਰਕੇ ਮੈਂ ਹਮ ਅਮਰ ਭਰਾਵਾਂ ਨੂੰ ਅਪੀਲ ਕਰਾਂਗਾ ਕਿ ਤੁਸੀਂ ਸਾਰੇ ਜਣੇ ਜ਼ਰੂਰ ਵੱਧ ਤੋਂ ਵੱਧ ਖਨੋਰੀ ਬਾਰਡਰ ਤੇ ਹਾਜ਼ਰੀ ਲਵਾਓ ਆ ਕੇ ਬਾਪੂ ਜੀ ਦਾ ਹਾਲ ਚਾਲ ਪੁੱਛੋ ਬਾਪੂ ਜੀ ਬਿਲਕੁਲ ਚੜ੍ਹਦੀ ਕਲਾ 'ਚ ਨੇ ਇਹ ਬਹੁਤ ਵੱਡੀ ਗੱਲ ਹੁੰਦੀ ਹੈ ਕਿ ਇੰਨੀ ਉਮਰ ਚ ਵੀ ਮੈਂ ਜਦੋਂ ਪੁੱਛਿਆ ਕਿ ਬਾਪੂ ਜੀ ਸਾਨੂੰ ਥੋੜੀ ਸਿਹਤ ਜ਼ਰੂਰੀ ਹੈ ਉਹ ਕਹਿੰਦੇ ਕਿ ਕਿਸੇ ਨਾ ਕਿਸੇ ਨੂੰ ਤਾਂ ਇਹ ਜਿਹੜਾ ਡਿਸੀਜਨ ਲੈਣਾ ਪੈਣਾ ਸੀ ਸੋ ਜਿਹੜੇ ਅਸੀਂ ਜਜ਼ਬਾਤੀ ਬੰਦੇ ਆ ਅਸੀਂ ਭਾਵਕ ਹੋ ਜਾਂਦੇ ਆ ਇਹਨਾਂ ਗੱਲਾਂ ਤੇ ਸੋ ਮੈਨੂੰ ਪਹਿਲਾਂ ਤਾਂ ਮੈਂ ਅਰਦਾਸ ਕਰੂੰਗਾ ਮਹਾਰਾਜ ਦੇ ਚਰਨਾਂ 'ਚ ਕਿ ਬਾਪੂ ਜੀ ਨੂੰ ਚੜ੍ਹਦੀ ਕਲਾ 'ਚ ਰੱਖੇ ਪ੍ਰਮਾਤਮਾ ਅਸੀਂ ਸਾਰੇ ਜਣੇ ਅਰਦਾਸਾਂ ਕਰਦੇ ਆ ਰੋਜ਼ ਚੜ੍ਹਦੀ ਕਲਾ 'ਚ ਵੀ ਨੇ ਬਿਲਕੁਲ ਔਰ ਉਦੋਂ ਬਾਅਦ ਚ ਫਿਰ ਦੁਬਾਰੇ ਤੁਹਾਡੇ ਚਰਨਾਂ 'ਚ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਾਂ ਇੱਥੇ ਹਾਜ਼ਰੀ ਲਵਾਈਏ ਔਰ ਅਗਲੀ ਰਣਨੀਤੀ ਜਿਹੜੀ ਵੀ ਤੁਹਾਨੂੰ ਜਥੇਬੰਦੀ ਵੱਲੋਂ ਦਿੱਤੀ ਜਾਊਗੀ ਆਪਾਂ ਸਾਰੇ ਜਣੇ ਰਲ ਮਿਲ ਕੇ ਉਸੇ ਡਿਸੀਜਨ ਤੇ ਖਰੇ ਉਤਰਿਏ ਬਹੁਤ-ਬਹੁਤ ਮਿਹਰਬਾਨੀ ਆਪ ਸਭ ਦਾ ਬਹੁਤ-ਬਹੁਤ ਧੰਨਵਾਦ ਏਸੀ ਆਸ ਨਾਲ ਮੈਂ ਫਤਿਹ ਬੁਲਾਉਂਦਾ ਕਿ ਵੱਧ ਤੋਂ ਵੱਧ ਸੰਗਤ ਹੈ ਜਿਹੜੀ ਇੱਥੇ ਬਾਰਡਰ ਤੇ ਪਹੁੰਚੀ ਜਾਵੇ ਬਹੁਤ ਮਿਹਰਬਾਨੀ